ਐਕਸ਼ਨ ਦੇ ਮੋਡ ਦੇ ਵਿੱਚ ਬਠਿੰਡਾ ਨਗਰ ਨਿਗਮ ਦੀ ਤਹਿ ਬਜ਼ਾਰੀ ਦੀ ਟੀਮ ਤੜਕਸਾਰ ਹੀ ਸੜਕਾਂ ਦੇ ਉੱਪਰ ਕੀਤੇ ਗਏ ਨਾਜਾਇਜ਼ ਕਬਜ਼ਿਆਂ ਦੇ ਉੱਪਰ ਕੀਤੀ ਗਈ ਕਾਰਵਾਈ, ਪੱਟ ਸੁੱਟੀਆਂ ਗਰਿੱਲਾਂ ਤੇ ਬੋਰਡ ਲਏ ਕਬਜ਼ੇ ਦੇ ਵਿੱਚ। ਤੁਸੀਂ ਦੇਖ ਰਹੇ ਹੋ ਤਸਵੀਰਾਂ ਨਗਰ ਨਿਗਮ ਦੀ ਤਹਿ ਬਜ਼ਾਰੀ ਟੀਮ ਵੱਲੋਂ ਕੀਤੀ ਜਾ ਰਹੀ ਕਾਰਵਾਈ ਦੀਆਂ, ਜਿਸ ਦੇ ਵਿੱਚ ਕਿ ਸੜਕਾਂ ਦੇ ਕਿਨਾਰੇ ਲਗਾਏ ਗਏ ਬੋਰਡ ਅਤੇ ਨਾਜਾਇਜ਼ ਤੌਰ ਤੇ ਕੀਤੇ ਗਏ ਕਬਜ਼ਿਆਂ ਨੂੰ ਹਟਾਇਆ ਗਿਆ। ਇਸ ਦੇ ਵਿੱਚ ਕਈ ਲੋਕਾਂ ਦਾ ਸਮਾਨ ਵੀ ਟੀਮ ਦੇ ਵੱਲੋਂ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਕਈਆਂ ਨੂੰ ਚੇਤਾਵਨੀ ਵੀ ਦਿੱਤੀ ਗਈ। ਪੂਰੇ ਮਾਮਲੇ ਦੇ ਉੱਪਰ ਕੀ ਕਹਿੰਦੇ ਨੇ ਤਹਿ ਬਜ਼ਾਰੀ ਦੇ ਅਧਿਕਾਰੀ, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਇਸ ਜ਼ੁਬਾਨੀ।
अरे पीछे नहीं यार, तुम्हारी कंप्लेंट है, रोज रोज आ रही है। आपने इतनी जगह कवर रखी है, वो पीछे का हमारा सरकारी पार्क है। कुछ तो देखो यार, ये क्या कमाल है यार। आप ये नया अड्डा एक और ले, हम तो पहले वाले से तंग है। तो मेरा भी ਕੱਢੋ इसको, ਸਾਰਾ ਸਮਾਨ ਕੱਢੋ ਫਟਾਫਟ। ਕੱਢੋ ਵੀ ਕੱਢੋ, ਰੇਹੜੀਆਂ ਕੱਢੋ ਫਟਾਫਟ ਯਾਰ।
ਮੇਰਾ ਨਾਮ ਸਾਹਿਲ ਸ਼ਰਮਾ ਜੀ। ਇਹ ਕੀ ਹੈ ਜੀ, ਜਿਹੜੀ ਆਰਜੀ ਇਨਕਰੋਚਮੈਂਟ ਲੋਕਾਂ ਨੇ ਆਪਦੇ ਫੁੱਟਪਾਥ ਦੇ ਉੱਤੇ ਕੋਈ ਬੋਰਡ, ਕੋਈ ਵੀ ਆਪਣੀ ਜਗ੍ਹਾ ਸਰਕਾਰੀ ਰੋਕੀ ਹੈ ਜੀ, ਉਹਦਾ ਜਿਹੜਾ ਕੀ ਹੈ ਸਮਾਨ ਹੈ ਚੱਕਿਆ ਗਿਆ ਜੀ ਸਾਰਿਆਂ ਦਾ ਜੀ।
ਸਰ, ਕਿਹੜੇ ਕਿਹੜੇ ਏਰੀਆ ਦੇ ਵਿੱਚ ਅੱਜ ਚੱਕੇ ਗਏ ਆ?
ਇਹ ਜੀ ਹੈ ਜੀ ਮੇਨ ਆਪਾਂ ਕਹਿੰਦੇ ਰਜਿੰਦਰਾ ਕਾਲਜ ਤੋਂ ਹੁੰਦੇ ਹੋਏ ਜੀ, ਆਪਾਂ ਬੀਬੀ ਵਾਲਾ ਚੌਂਕ ਤੋਂ ਜਿੰਨੇ ਵੀ ਏਰੀਆ ਪੈਂਦਾ ਜੀ, ਇਹ ਏਰੀਆ ਸਾਰਾ ਕਲੀਅਰ ਕਰਾਤਾ ਜੀ ਇੱਕ ਵਾਰੀ।
ਜੀ ਸਰ, ਜਿਸ ਤਰ੍ਹਾਂ ਉਹਨਾਂ ਨੇ ਗ੍ਰਿਲਾਂ ਬਹੁਤ ਟਾਈਮ ਤੋਂ ਰੱਖੀਆਂ ਹੋਈਆਂ ਸੀਗੀਆਂ ਬੱਸ ਸਟੈਂਡ ਦੇ ਕੋਲ, ਸਟੀਲ ਦੀਆਂ ਗ੍ਰਿਲਾਂ ਰੋਡ ਦੇ ਉੱਤੇ, ਉਹ ਕਾਫੀ ਇਨਕਰੋਚਮੈਂਟ ਕੀਤੀ ਸੀ, ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ ਜੀ, ਜਿਹੜੀਆਂ ਗ੍ਰਿਲਾਂ ਦੀ ਕੰਪਲੇਂਟ ਆ ਰਹੀ ਸੀ, ਉਹਨਾਂ ਦੀਆਂ ਗ੍ਰਿਲਾਂ ਵੀ ਜ਼ਬਤ ਕਰ ਲਈਆਂ ਜੀ। ਤੁਸੀਂ ਦੇਖੋਗੇ ਸਾਡੀ ਗੱਡੀ ਦੇ ਵਿੱਚ ਉਹ ਇਸ ਟਾਈਮ ਵੀ ਜ਼ਬਤ ਪਈਆਂ ਜੀ।
ਜੀ ਸਰ, ਅੱਗੇ ਦੀ ਕੀ ਕਾਰਵਾਈ ਹੈ?
ਅੱਗੇ ਰੂਟੀਨ ਚ ਜੀ ਦੇਖੋ, ਪਹਿਲਾਂ ਤਿਉਹਾਰਾਂ ਦਾ ਸੀਜ਼ਨ ਸੀਗਾ ਜੀ, ਕਿਸੇ ਵੀ ਸ਼ਹਿਰ ਵਾਸੀ ਨੂੰ ਅਸੀਂ ਕੋਈ ਤੰਗ ਪਰੇਸ਼ਾਨ ਨਹੀਂ ਕੀਤਾ ਜੀ। ਠੀਕ ਹੈ ਜੀ, ਹੁਣ ਤਿਉਹਾਰ ਗੁਜ਼ਰ ਗਏ, ਅਸੀਂ ਕਹਿੰਦੇ ਵੀ ਰੂਟੀਨ ਚ ਜਿਵੇਂ ਪਹਿਲਾਂ ਸੀਗਾ ਜੀ, ਆਪਦੀ ਆ ਜਿਹੜੀ ਫੁੱਟਪਾਥ ਆ ਜਿਹੜੀ ਤੁਸੀਂ ਕਵਰ ਕਰਦੇ ਸੀਗੇ ਨਾ ਜੀ, ਉਹਨਾਂ ਨੂੰ ਖਾਲੀ ਕਰ ਦਿਓ। ਜਿਹੜੀ ਪਬਲਿਕ ਦੀ ਸਹੂਲਤ ਵਾਸਤੇ ਜਿਹੜੀਆਂ ਚੀਜ਼ਾਂ ਰੱਖੀਆਂ ਹੋਈਆਂ ਪਾਰਕਿੰਗ ਵਗੈਰਾ ਦੇਣ ਵਾਸਤੇ, ਉਹ ਚੀਜ਼ਾਂ ਦੀ ਵੀ ਵਰਤੋਂ ਨਾ ਕਰੋ ਜੀ। ਇਹ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਜਿੰਨੇ ਵੀ ਹੈਗੇ ਆ ਜੀ ਦੁਕਾਨਦਾਰ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਸਾਡੀਆਂ ਸਰਕਾਰੀ ਜਗ੍ਹਾ ਦੀ ਫੁੱਟਪਾਥ ਵਗੈਰਾ ਹੈਗੇ ਜੀ, ਉਹਨਾਂ ਨੂੰ ਖਾਲੀ ਕਰੋ ਜੀ।
ਸਰ, ਜਿਸ ਤਰ੍ਹਾਂ ਦੇਖਿਆ ਜਾਵੇ ਧੋਬੀ ਬਾਜ਼ਾਰ ਹੈਗੇ, ਸਿੱਕੀ ਬਾਜ਼ਾਰ, ਕਿੱਕਰ ਬਾਜ਼ਾਰ, ਫੁੱਟਪਾਥ ਉੱਤੇ ਕਵਰ ਕਰ ਰੱਖੇ ਆ, ਲੋਕੀ ਰੋਡ ਦੇ ਉੱਤੇ ਚੱਲਦੇ, ਕੀ ਕਹਿਣਾ ਉਹਦੇ ਬਾਰੇ?
ਦੇਖੋ ਜੀ, ਪਹਿਲਾਂ ਅਸੀਂ ਬਾਜ਼ਾਰਾਂ ਤੋਂ ਸ਼ੁਰੂ ਕੀਤਾ ਸੀਗਾ ਜੀ, ਬਾਜ਼ਾਰਾਂ ਤੋਂ ਹੁੰਦੇ ਹੋਏ ਜੀ ਫਿਰ ਅਸੀਂ ਆਊਟਰ ਏਰੀਆ ਸ਼ੁਰੂ ਕੀਤੇ ਜੀ। ਬਾਜ਼ਾਰਾਂ 'ਚ ਵੀ ਸਾਡੀ ਸੇਮ ਬੇਨਤੀ ਹੈ ਜੀ ਹਰੇਕ ਦੁਕਾਨਦਾਰ ਨੂੰ ਵੀ, ਦੇਖੋ ਜੀ, ਸਾਨੂੰ ਮਜਬੂਰ ਨਾ ਕਰੋ ਜੀ ਕਾਰਵਾਈ ਕਰਨ ਵਾਸਤੇ, ਨਹੀਂ ਤਾਂ ਜਿਹੜੀ ਬਣਦੀ ਹੋਈ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੈ, ਤੁਹਾਡੇ ਤੇ ਆਰੰਭੀ ਜਾਊਗੀ ਜੀ ਤੋਂ ਬਾਅਦ।